ਇਹ ਜੋ ਬਾਗ ਆ ਗਿਆ ਆਪਣਾ, 80-85 ਕਿੱਲਿਆਂ ਦਾ ਪਲਾਟ। ਇਹ ਆਉਂਦਾ ਟਰੈਕਟਰ। ਇਹ ਆ ਗਿਆ ਖੇਤ, ਢਾਣੀ। 80-85 ਕਿੱਲਿਆਂ ਦਾ ਪਲਾਟ ਨਹੀਂ, ਸੌਰੀ, ਖੇਤ ਹੈ। ਆਪਣੇ ਆ ਪਏ ਨੇ ਖੇਤ ਬਾਹੇ, ਉਹ ਢਾਣੀ ਆ ਗਈ। ਗਰਦਾ ਗੋਰ ਹੋ ਰਹੀ ਹੈ। ਉਹ ਮੁੰਡਾ ਆਇਆ ਚਾਹ ਚੂ ਲੈ ਕੇ। ਆਹ ਸੀ ਵੀ ਖੇਤ ਇਹ, ਹੋ ਬਾਗ ਆ ਗਿਆ, ਉਹ ਪਰੇ ਮੋਟਰ ਆ ਗਈ। ਇਹ ਜੋ ਬਾਗ ਆ ਗਿਆ ਆਪਣਾ, 80-85 ਕਿੱਲਿਆਂ ਦਾ ਪਲਾਟ। ਇਹ ਆਉਂਦਾ ਟਰੈਕਟਰ। ਇਹ ਆ ਗਿਆ ਖੇਤ, ਢਾਣੀ। 80-85 ਕਿੱਲਿਆਂ ਦਾ ਪਲਾਟ ਨਹੀਂ, ਸੌਰੀ, ਖੇਤ ਹੈ। ਆਪਣੇ ਆ ਪਏ ਨੇ ਖੇਤ ਬਾਹੇ, ਉਹ ਢਾਣੀ ਆ ਗਈ। ਗਰਦਾ ਗੋਰ ਹੋ ਰਹੀ ਹੈ। ਉਹ ਮੁੰਡਾ ਆਇਆ ਚਾਹ ਚੂ ਲੈ ਕੇ।